ਸੋ ਗੱਲ ਕਰ ਲੈਂਦੇ ਹਾਂ ਕਮਰਸ਼ੀਅਲ ਵਾਹਨਾਂ ਦੀ। ਸੋ ਵਪਾਰਕ ਵਾਹਨਾਂ ਦੀ ਐਂਟਰੀ ਹੁਣ ਪੰਜਾਬ ਦੇ ਵਿੱਚ ਮਹਿੰਗੀ ਹੋ ਗਈ ਹੈ। ਤਾਂ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪ੍ਰਵਾਨਗੀ ਤੋਂ ਬਾਅਦ ਸੋਧੇ ਹੋਏ ਮਾਈਨਰ ਮਿਨਰਲ ਨਿਯਮ ਰਾਜ ਦੇ ਵਿੱਚ ਲਾਗੂ ਕਰ ਦਿੱਤੇ ਗਏ ਨੇ। ਸੂਬਾ ਸਰਕਾਰ ਹੁਣ ਛੋਟੇ ਖਣਿਜ ਲੈ ਕੇ ਪੰਜਾਬ ਦੇ ਵਿੱਚ ਦਾਖਲ ਹੋਣ ਵਾਲੇ ਬਾਹਰੀ ਵਾਹਨਾਂ ਉੱਤੇ ਫੀਸ ਲਗਾਵੇਗੀ। ਸੋ ਇਹ ਨਿਯਮ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪ੍ਰਵਾਨਗੀ ਤੋਂ ਬਾਅਦ ਹੀ ਲਾਗੂ ਕੀਤਾ ਗਿਆ ਹੈ। ਇਹ ਨਵੇਂ ਨਿਯਮ ਹਰ ਕਿਸਮ ਦੇ ਖਣਿਜਾਂ ਤੇ ਲਾਗੂ ਹੋਣਗੇ। ਤਾਂ ਦੋਵੇਂ ਪ੍ਰੋਸੈਸਡ ਅਤੇ ਅਨਪ੍ਰੋਸੈਸਡ ਖਾਣਾਂ ਤੇ ਭੂ ਵਿਗਿਆਨ ਵਿਭਾਗ ਨੇ ਇਸ ਸੰਬੰਧ ਵਿੱਚ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੈ। ਨੋਟੀਫਿਕੇਸ਼ਨ ਦੇ ਅਨੁਸਾਰ ਟਰੈਕਟਰ ਟਰਾਲੀਆਂ, ਛੋਟੇ ਵਾਹਨਾਂ ਦੇ ਲਈ 1000 ਫੀਸ ਲਈ ਜਾਵੇਗੀ, ਜਦੋਂ ਕਿ ਵੱਡੇ ਵਾਹਨ ਜਿਵੇਂ ਕਿ ਸਿੰਗਲ ਐਕਸਲ ਵਾਹਨ ਦੇ ਲਈ 1500 ਰੁਪਏ, ਡਬਲ ਐਕਸਲ ਵਾਹਨ ਦੇ ਲਈ 3000 ਰੁਪਏ ਫੀਸ ਲਈ ਜਾਵੇਗੀ। ਸੋ ਨਵੇਂ ਨਿਯਮਾਂ ਨੂੰ ਪਿਛਲੇ ਮਹੀਨੇ ਕੈਬਨਿਟ ਮੀਟਿੰਗ ਦੇ ਵਿੱਚ ਮਨਜ਼ੂਰੀ ਦਿੱਤੀ ਗਈ ਸੀ, ਜਿਸ ਤਹਿਤ ਨਿਯਮਾਂ ਦੇ ਵਿੱਚ ਚਾਰਜ ਲਗਾਉਣ ਦਾ ਮਹੱਤਵਪੂਰਨ ਫੈਸਲਾ ਲਿਆ ਗਿਆ। ਤਾਂ ਹੁਣ ਵਿਭਾਗ ਨੂੰ ਅੰਤਰਰਾਜੀ ਚੌਂਕੀਆਂ ਨੂੰ ਸੰਚਾਲਕ ਖਰਚਿਆਂ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰੇਗਾ ਤੇ ਇਹ ਚੌਂਕੀਆਂ ਉੱਤੇ ਸਿਸਟਮ ਨੂੰ ਮਜ਼ਬੂਤ ਅਤੇ ਸੁਚਾਰੂ ਬਣਾਉਣ ਦੇ ਵਿੱਚ ਵੀ ਮਦਦ ਕਰੇਗਾ, ਜਿਸ ਦੇ ਨਾਲ ਉਹਨਾਂ ਦੀ ਦੇਖਭਾਲ ਅਤੇ ਰੱਖ ਰਖਾਅ ਤੇ ਵੀ ਲਾਭ ਹੋਵੇਗਾ। ਸੋ ਦੱਸ ਦਈਏ ਕਿ ਇਹ ਕ੍ਰਸ਼ਰ ਯੂਨਿਟਾਂ ਉੱਤੇ ਸ਼ਿਕੰਜਾ ਕੱਸ ਕੇ ਗੈਰ ਕਾਨੂੰਨੀ ਮਾਈਨਿੰਗ ਨੂੰ ਰੋਕਣ ਦੇ ਵਿੱਚ ਵੀ ਮਦਦ ਕਰੇਗੀ। ਤਾਂ ਖਣਿਜ ਲੈ ਕੇ ਪੰਜਾਬ ਦੇ ਵਿੱਚ ਦਾਖਲ ਹੋਣ ਵਾਲੇ ਡਰਾਈਵਰਾਂ ਨੂੰ ਇੱਕ ਰਸੀਦ ਵੀ ਜਾਰੀ ਕੀਤੀ ਜਾਵੇਗੀ, ਜਿਸ ਦੇ ਨਾਲ ਬੇਲੋੜੀ ਪਰੇਸ਼ਾਨੀ ਦੂਰ ਹੋਵੇਗੀ ਤੇ ਉਹਨਾਂ ਨੂੰ ਇਹ ਸਿਰਫ ਇੱਕ ਵਾਰ ਅਦਾ ਕਰਨੀ ਪਵੇਗੀ, ਜਿਸ ਤੋਂ ਬਾਅਦ ਕਿਸੇ ਵੀ ਗੈਰ ਕਾਨੂੰਨੀ ਉਗਰਾਹੀ ਨੂੰ ਨਹੀਂ ਰੋਕਿਆ ਜਾਵੇਗਾ। ਤੇ ਕਿਸੇ ਵੀ ਧੋਖਾਧੜੀ ਨੂੰ ਖਤਮ ਕਰਨ ਦੇ ਲਈ ਸਲਿੱਪ ਪੂਰੀ ਜਾਣਕਾਰੀ ਪ੍ਰਦਾਨ ਕਰੇਗੀ, ਜਿਸ ਦੇ ਵਿੱਚ ਵਾਹਨ ਨੰਬਰ, ਡਰਾਈਵਰ ਦਾ ਨਾਮ, ਮੋਬਾਈਲ ਨੰਬਰ, ਖਣਿਜਾਂ ਦੀ ਕਿਸਮ, ਮਾਤਰਾ, ਮੰਜ਼ਿਲ, ਯਾਤਰਾ ਦੂਰੀ ਅਤੇ ਹੋਰ ਵੀ ਪਹਿਚਾਣ ਜਿਹੜੀ ਕਿ ਦਰਜ ਕੀਤੀ ਜਾਵੇਗੀ।